ਰਾਤ ਇੱਕ ਲੇਬਰ ਕਲਾਸ ਬੰਦਾ ਆਪਣੀ ਫੈਕਟਰੀ ਤੋਂ ਕੰਮ ਕਰਕੇ ਆ ਰਿਹਾ ਸੀ ਤੇ ਜਿਹੜੇ ਲੁੱਟ ਖੋਹ ਕਰਨ ਵਾਲੇ ਆ, ਉਹਨਾਂ ਨੇ ਇੰਨੀ ਬੁਰੀ ਤਰ੍ਹਾਂ ਉਹਨੂੰ ਮਾਰਿਆ ਕੁੱਟਿਆ ਔਰ ਉਹਦੇ ਟੱਕ ਮਾਰੇ।
ਇੱਕ ਪੰਜ ਦਸ ਹਜ਼ਾਰ ਰੁਪਏ ਦੇ ਮੋਬਾਈਲ ਦੇ ਪਿੱਛੇ ਇੱਕ ਬੰਦੇ ਨੂੰ ਮਾਰ ਦਿੱਤਾ ਜਾਂਦਾ। ਕੱਲ ਰਾਤ ਦੀ ਉਹਦੇ ਸੱਟ ਵੱਜੀ ਹੋਈ ਹੈ, ਹੱਲੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ।
ਅੱਜ ਜਿਹੜੀ ਪੁਲਿਸ ਹੈ ਨਾ, ਸਿਰਫ ਉਹ ਕਰਪਸ਼ਨ ਕਰ ਰਹੀ ਹੈ, ਕ੍ਰਾਈਮ ਨੂੰ ਕੰਟਰੋਲ ਨਹੀਂ ਕਰ ਰਹੀ।
ਮੰਗ ਇਹ ਹੈ ਕਿ ਅਗਰ ਐਸਐਚਓ ਅਗਰ ਮੋਤੀ ਨਗਰ ਤੋਂ ਜਦ ਤੱਕ ਸਸਪੈਂਡ ਨਹੀਂ ਹੁੰਦਾ, ਆਪਾਂ ਇੱਥੇ ਆਰਾਮ ਨਾਲ ਬੈਠੇ ਬਸ।
ਭਾਈ ਸਾਹਿਬ, ਕੀ ਹੋਇਆ? ਅੱਜ ਆਪਾਂ ਚੀਮਾ ਚੌਂਕ ਦੇ ਵਿੱਚ ਧਰਨਾ ਲਗਾ ਕੇ ਬੈਠੇ ਆ, ਰੋਸ ਪ੍ਰਦਰਸ਼ਨ ਹੈ, ਕੀ ਕਾਰਨ ਕੀ ਹੈ?
ਇਦਾਂ ਹੈ ਕਿ ਰਾਤ ਇੱਕ ਲੇਬਰ ਕਲਾਸ ਬੰਦਾ ਜਨਕਪੁਰੀ ਦਾ ਰਹਿਣ ਵਾਲਾ, ਉਹਦਾ ਨਾਮ ਸ਼ਹਿਬਾਜ਼ ਹੈ, ਉਹ ਆਪਣੀ ਫੈਕਟਰੀ ਤੋਂ ਕੰਮ ਕਰਕੇ ਆ ਰਿਹਾ ਸੀ ਤੇ ਜਿਹੜੇ ਲੁੱਟ ਖੋਹ ਕਰਨ ਵਾਲੇ ਆ, ਉਹਨਾਂ ਨੇ ਇੰਨੀ ਬੁਰੀ ਤਰ੍ਹਾਂ ਉਹਨੂੰ ਮਾਰਿਆ ਕੁੱਟਿਆ ਔਰ ਉਹਦੇ ਟੱਕ ਮਾਰੇ ਦਾਤਾਂ ਦੇ ਨਾਲ ਕਿ ਇੰਨਾ ਸੀਰੀਅਸ ਹੋਇਆ ਕਿ ਲੁਧਿਆਣੇ ਤੋਂ ਰਾਤ ਨੂੰ ਚੰਡੀਗੜ੍ਹ ਲਿਜਾਣਾ ਪਿਆ। ਔਰ ਇੱਕ ਫੋਨ ਖੋਹਣ ਤੇ ਪਿੱਛੇ ਇੱਕ ਬੰਦੇ ਦੀ ਇਸ ਹਾਲਤ, ਐਸੀ ਹਾਲਤ ਹੋ ਜਾਏ। ਔਰ ਅਫਸੋਸ ਦੀ ਗੱਲ ਇਹ ਹੈ, ਐਸ ਇਹ ਇੱਥੇ ਪਹਿਲਾਂ ਤਾਂ ਡਿਸਾਈਡ ਹੀ ਨਹੀਂ ਹੋ ਰਿਹਾ ਸੀ ਕਿ ਦੋ ਨੰਬਰ ਦਾ ਏਰੀਆ ਕਿ ਮੋਤੀ ਨਗਰ ਦਾ ਏਰੀਆ। ਤੋ ਅੱਜ ਜਦੋਂ ਸਾਨੂੰ ਸਾਰਾ ਕੁਝ ਪਤਾ ਲੱਗਿਆ ਤੇ ਮੈਂ ਐਸਐਚਓ ਮੋਤੀ ਨਾਲ ਗੱਲ, ਮੋਤੀ ਨਗਰ ਨਾਲ ਗੱਲ ਕੀਤੀ। ਮੇਰੇ ਖਿਆਲ ਨਾਲ ਇੱਕ ਵੱਜ ਕੇ ਇੱਕ ਵੱਜ ਕੇ ਪੰਜ ਮਿੰਟ ਤੇ ਐਸਐਚਓ ਮੋਤੀ ਨਗਰ ਨੂੰ ਫੋਨ ਕੀਤਾ, ਉਹਨੂੰ ਗੱਲ ਦੱਸੀ, ਉਹਨੂੰ ਕਿਹਾ ਕਿ ਐਸਐਚਓ ਦੋ ਨੰਬਰ ਨਾਲ ਮੇਰੀ ਗੱਲ ਹੋ ਗਈ, ਉਹ ਕਹਿੰਦਾ ਮੇਰਾ ਵਕੂਆ ਨਹੀਂ ਹੈਗਾ ਤੇ ਤੁਸੀਂ ਗੱਲ ਕਰ ਲਓ। ਮੈਂ ਕਿਹਾ ਉਹਨਾਂ ਨਾਲ, ਮਗਰ ਐਸਐਚਓ ਮੋਤੀ ਨਗਰ ਹੁਣ ਆਂਦਾ ਪਿਆ ਵਾ ਤੇ ਇਹ ਕੋਈ ਟੈਲੀ ਜਿਹੜੀ ਚੌਵੀ ਘੰਟੇ ਹੋਣ ਨੂੰ ਆ ਗਏ, ਬੰਦਾ ਮਰ ਜਾਵੇ। ਐਸਐਚਓ ਕਹਿੰਦਾ ਮੈਂ ਮੀਟਿੰਗ 'ਚ ਬੈਠਾ, ਮੀਟਿੰਗ 'ਚ ਬੈਠ, ਅਸੀਂ ਨਹੀਂ ਗੱਲ ਕਰਦੇ ਬਸ।
ਅੱਛਾ, ਇਸ ਤੋਂ ਪਹਿਲਾਂ ਵੀ ਕਦੀ ਇਦਾਂ ਦੀ ਵਾਰਦਾਤਾਂ
ਕਈ ਹੋਈਆਂ, ਕਈ ਹੋਈਆਂ, ਕਈ ਹੋਈਆਂ, ਕਈ ਹੋਈਆਂ, ਇੱਕ ਨਹੀਂ ਹੋਈਆਂ। ਇਹ ਵਿਚਾਰੇ ਇਸੀ ਚੱਕਰ 'ਚ ਸਾਰੇ ਗਰੀਬ ਲੋਕ ਮਾਰੇ ਜਾਂਦੇ ਆ ਕਿ ਆ ਦੋਨੋਂ ਥਾਣਿਆਂ 'ਚ ਅੱਜ ਤੱਕ ਇਹ ਡਿਸਾਈਡ ਨਹੀਂ ਹੋਇਆ ਕਿ ਆ ਬਕੂਆ ਕਿਹਦਾ।
ਮਤਲਬ ਪੁਲਿਸ ਜਿਹੜਾ ਬਕੂਏ ਨੂੰ ਲੈ ਕੇ ਟਾਲ ਮਟੋਲ ਕਰ
ਹਾਂ ਬਸ ਇਹਨਾਂ ਨੂੰ ਜ਼ੀਰੋ ਲਾਈਨ ਨਹੀਂ ਪਤਾ ਆਪਣੀ ਕਿਹੜੀ ਹੈ।
ਅੱਛਾ ਜੀ।
ਬਸ।
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹ ਹੈ ਕਿ ਅਗਰ ਐਸਐਚਓ ਅਗਰ ਮੋਤੀ ਨਗਰ ਤੋਂ ਜਦ ਤੱਕ ਸਸਪੈਂਡ ਨਹੀਂ ਹੁੰਦਾ, ਆਪਾਂ ਇੱਥੇ ਆਰਾਮ ਨਾਲ ਬੈਠੇ ਬਸ, ਕਿਸੇ ਅਫਸਰ ਨਾਲ ਗੱਲ ਨਹੀਂ ਕਰਨੀ ਜਦ ਤੱਕ ਉਹ ਸਸਪੈਂਡ ਨਹੀਂ ਹੁੰਦਾ। ਹਾਲਾਤ ਸੀਰੀਅਸ ਹੈ। ਚੰਡੀਗੜ੍ਹ ਜਿਹੜੇ ਆਪ ਲੁਧਿਆਣੇ ਤੋਂ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੋਵੇ ਤੇ ਤੁਸੀਂ ਸੋਚੋ ਉਹ ਕੱਲਾ ਕੱਲਾ ਪੋਤਾ ਮਾਂ ਦਾ ਆਪਣੀ ਦਾ। ਆ ਤੁਸੀਂ ਦੇਖ ਲਓ ਕੀ ਹਾਲ ਹੈ, ਦੇਖੋ ਕਿੱਦਾਂ ਵੱਢਿਆ ਗਿਆ ਉਹਨੂੰ।
ਬਸ ਠੀਕ ਹੈ ਜੀ। ਤੇ ਹੁਣ ਜਿਹੜੀ ਅਗਰ ਤੁਹਾਡੀ ਕੀ ਮੰਗ ਹੈ ਕਿ ਜਿਹਨੂੰ ਲੈ ਕੇ ਤੁਸੀਂ ਧਰਨਾ?
ਮੰਗ ਤੇ ਇਹ ਹੈ ਵੀ ਬੰਦੇ ਨੂੰ ਗ੍ਰਿਫਤਾਰ ਕਰੋ, ਮੁਕੱਦਮਾ ਦਰਜ ਕਰਨ, ਸਸਪੈਂਡ ਕਰੋ।
ਹਾਂਜੀ ਕੌਂਸਲ ਸਾਹਿਬ, ਅੱਜ ਚੀਮਾ ਚੌਂਕ ਦੇ ਵਿੱਚ ਧਰਨਾ ਲਗਾਇਆ ਗਿਆ, ਕੀ ਕਾਰਨ ਹੈ, ਕੀ ਵਜ੍ਹਾ ਹੈਗੀ ਹੈ ਵੀ ਇੰਨਾ ਲੋਕਾਂ ਦੇ ਵਿੱਚ ਰੋਸ ਹੈ?
ਕਾਰਨ ਸਭ ਤੋਂ ਵੱਡਾ ਹੈਗਾ ਨਸ਼ਾ।
ਹਾਂਜੀ।
ਇੱਥੇ ਲੁਧਿਆਣੇ ਸ਼ਹਿਰ 'ਚ ਹ- ਵੱਧ ਤੋਂ ਵੱਧ, ਹੱਦ ਤੋਂ ਜ਼ਿਆਦਾ ਪ੍ਰਵਾਸੀ ਭਾਈਚਾਰਾ ਰਹਿੰਦਾ। ਲੋਕ ਆਪਣਾ ਕੰਮ ਕਰਕੇ ਅੱਠ ਵਜੇ ਆਉਂਦੇ, ਕੋਈ ਨੌਂ ਵਜੇ ਆਉਂਦੇ ਆ, ਲੰਘਣਾ ਮੁਸ਼ਕਲ ਹੋਇਆ ਪਿਆ। ਸਿਰਫ ਨਸ਼ੇ ਕਰਕੇ ਗੁੰਡੇ ਜਿਹੜੇ ਅਨਸਰ ਨੇ ਤਲਵਾਰਾਂ, ਕਿਰਪਾਨਾਂ, ਪਿਸਟਲਾਂ ਲੈ ਕੇ ਇਹਨਾਂ ਨੂੰ ਮਾਰਦੇ ਨੇ, ਮਾਰ ਕੁੱਟ ਕਰਦੇ ਨੇ ਤੇ ਇਹਨਾਂ ਦਾ ਬੁਰਾ ਹਾਲ ਕਰਦੇ ਨੇ।
ਹਾਂਜੀ
ਜੋ ਹੈ ਇਹਨਾਂ ਕੋਲ ਖੋਹ ਲੈਂਦੇ ਨੇ।
ਹੂੰ ਕਿੰਨੇ
ਸਰ, ਤੁਹਾਡੀ ਆਪਣੀ ਸਰਕਾਰ ਆ ਤੇ ਫਿਰ ਵੀ ਇਹ ਹਾਲ ਹਾਲਾਤ ਨੇ।
ਸਰਕਾਰ ਹਾਲਾਤ ਸੁਣ ਲਓ, ਅਸੀਂ ਨਸ਼ੇ ਲਈ ਪੂਰੀ ਲੜਾਈ ਸਾਡੀ ਚੱਲ ਰਹੀ ਹੈ ਪੂਰੀ ਏ ਟੂ ਜ਼ੈਡ। ਹੁਣ ਜਿਹੜੇ ਗੁੰਡੇ ਅਨਸਰ ਨੇ ਤੇ ਪੁਲਿਸ ਨੇ ਕਰਨਾ ਨਾ, ਸਾਡੇ ਲਈ ਤਾਂ ਫੁੱਲ ਅਥਾਰਟੀ। ਅਸੀਂ ਹੁਣ ਵੀ ਖੜੇ ਆ, ਪਬਲਿਕ ਦੇ ਵਿੱਚ ਖੜੇ ਆ।
ਸਰਕਾਰ ਤਾਂ ਤੁਹਾਡੀ ਹੈ ਨਾ?
ਸਰਕਾਰ ਸਰਕਾਰ ਸਾਡੀ, ਅਸੀਂ ਮੰਨਦੇ ਹਾਂ ਸਰਕਾਰ, ਅਸੀਂ ਪਬਲਿਕ ਦੇ ਨਾਲ ਆ, ਸਰਕਾਰ ਦੇ ਨਾਲ ਪਬਲਿਕ, ਅਸੀਂ ਪਬਲਿਕ ਦੇ ਨਾਲ ਵੀ ਆ। ਜਿੱਦਾਂ ਇੱਦਾਂ ਲੁੱਟ ਖੋਹ ਹੋਏਗੀ, ਜਿੱਦਾਂ ਲੋਕ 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 ਜਿੱਦਾਂ ਦਸ ਵਜੇ ਫੈਕਟਰੀ ਛੁੱਟੀ ਹੁੰਦੀ ਵੀ ਆ, ਲੋਕ ਪੰਜ ਵਜੇ ਘਰੇ ਵੜ ਜਾਂਦੇ ਪਏ ਨੇ।
ਕਿਉਂ ਕਿਉਂ
ਸਾਡੇ ਕਾਰੋਬਾਰ 'ਚ ਵੀ ਇਫੈਕਟ ਪੈ ਰਿਹਾ, ਫੈਕਟਰੀ ਲਾਈਨ 'ਚ ਇਫੈਕਟ ਪੈ ਰਿਹਾ, ਸਾਡੇ ਕਾਰੋਬਾਰ ਦਾ ਬੁਰਾ ਹਾਲ ਹੋ ਰਿਹਾ ਸਿਰਫ ਇਹਨਾਂ ਨਸ਼ੇ ਕਰਕੇ। ਇਹ ਜਿਹੜੇ ਗੁੰਡੇ ਲੋਕ ਇਹ ਨੇ, ਅਨਸਰ ਨੇ, ਜਿਹੜੇ ਸੌ ਨਹੀਂ ਦੇ ਰਹੇ, ਪੰਜ ਸੌ, ਜਿਹਨੂੰ ਦੇਖੋ ਖੋਬਾਈ ਕਰਦੇ ਨੇ।
ਅੱਛਾ ਕੌਂਸਲ ਸਾਹਿਬ, ਕਿਸੇ ਦੀ ਪਛਾਣ ਹੋਈ ਹੈ ਹੁਣ ਤੱਕ ਵੀ ਕਿਹਨਾਂ ਵੱਲੋਂ ਇਹ ਜਿਹੜੀਆਂ ਸਾਰੀਆਂ ਚੋਰੀਆਂ ਕੀਤੀਆਂ ਜਾਂਦੀਆਂ ਜਾਂ ਲੋਕਾਂ ਦੇ ਲੁੱਟ ਕੀਤੀਆਂ ਜਾਂਦੀਆਂ?
ਹਾਂਜੀ, ਪਛਾਣ ਸਰ ਇਹਨਾਂ ਕੋਲ ਮੋਟਰਸਾਈਕਲ ਨੇ, ਆਂਦੇ ਨੇ, ਪਤਾ ਨਹੀਂ ਕੋ ਕਿੱਥੋਂ ਕਿੱਥੋਂ ਆਉਂਦੇ ਨੇ, ਮਾਰ ਕੇ ਅੱਗੇ ਨਿਕਲ ਜਾਂਦੇ ਨੇ, ਪਤਾ ਨਹੀਂ ਲੱਗਦਾ।
ਪਹਿਲਾ ਮਾਮਲਾ ਜਾਂ ਪਹਿਲਾਂ ਵੀ ਇਦਾਂ ਦੇ ਮਾਮਲੇ?
ਕਈ ਮਾਮਲੇ ਹੋ ਚੁੱਕੇ ਹੈ, R K road R K road ਤੇ ਲਗਾਤਾਰ ਖੋਹ ਲੁੱਟ ਹੋਈ ਜਾ ਰਹੀ ਗਰੀਬਾਂ ਨਾਲ।
ਪੁਲਿਸ ਵੱਲੋਂ ਕੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ?
ਸਰ, ਕੈਮਰੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਲੇਕਿਨ ਕੋਈ ਚਲਾ ਲਿਆ ਨਹੀਂ ਜਾ ਰਿਹਾ।
ਹਾਂਜੀ, ਪੁਲਿਸ ਪ੍ਰਸ਼ਾਸਨ ਨੂੰ ਕੀਤਾ ਜੀ। ਪੁਲਿਸ ਪ੍ਰਸ਼ਾਸਨ ਜਦੋਂ ਕੋਈ ਇੱਦਾਂ ਹੀ ਵਾਰਦਾਤ ਹੁੰਦੀ ਹੈ, ਉਦੋਂ ਕਹਿੰਦੀ ਜੀ ਸਾਡੀ ਹੱਦਬੰਦੀ ਇਹ ਨਹੀਂ, ਸਾਡੀ ਇਹ ਪੈਂਦੀ ਹੱਦਬੰਦੀ। ਅਸੀਂ ਚਾਹੁੰਦੇ ਹਾਂ ਪੁਲਿਸ ਇਹ ਚੀਜ਼ ਤੋਂ ਹਟ ਕੇ ਪਹਿਲਾਂ ਇਨਸਾਨੀਅਤ ਨਾਤੇ ਉਸ ਬੰਦੇ ਨੂੰ ਦੇਖੇ ਜਿਹਦੇ ਸੱਟ ਪੇਟ ਮਾਰਦੇ ਨੇ, ਜਾਂ ਉਹਨੂੰ ਫੜਨ ਵੀ ਜਿਹੜਾ ਸੱਟ ਪੇਟ ਮਾਰ ਕੇ ਲੰਘ ਰਿਹਾ। ਇਹ ਥੋੜਾ ਤੁਹਾਡੀ ਹੱਦ ਲੰਘ ਗਿਆ ਤਾਂ ਤੁਸੀਂ ਫੜਨਾ ਹੀ ਨਹੀਂ ਹੈਗਾ ਉਹਨੂੰ। ਫਿਰ ਕਿੱਦਾਂ ਇਹ ਕੰਟਰੋਲ ਕਿੱਦਾਂ ਹੋਊਗਾ, ਕਿੱਦਾਂ ਕੰਟਰੋਲ ਹੋਊਗਾ ਜਦ ਆਪਾਂ ਆਪਣੀ ਹੱਦਬੰਦੀਆਂ ਦੇਖ ਦਾਂਗੇ? ਪੁਲਿਸ ਨੂੰ ਵੀ ਚਾਹੀਦਾ, ਹਾਂਜੀ ਵੀਡੀਓ ਹੈਗੀ ਆ, ਪੁਲਿਸ ਨੂੰ ਵੀ ਚਾਹੀਦਾ ਆਪਣੀ ਹੱਦਬੰਦੀ ਤੋਂ ਦੂਰ ਹਟ ਕੇ ਭਾਈਚਾਰੇ ਦਾ ਸਾਥ ਦੇਣਾ ਚਾਹੀਦਾ। ਜਿਹੜਾ ਲੁੱਟ ਖੋਹ ਹੋ ਰਹੀ ਆ, ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ, ਉਹਨਾਂ ਨੂੰ ਫੜਨਾ ਚਾਹੀਦਾ, ਸਲਾਖਾਂ ਦੇ ਪਿੱਛੇ ਦੇਣਾ ਚਾਹੀਦਾ।
ਅੱਛਾ,
ਜਿਹੜੇ ਪੁਲਿਸ ਵਾਲੇ
ਜੋ ਕਿ
ਹੁਣ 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 ਕਾਰਵਾਈ ਨਹੀਂ ਹੁੰਦੀ, ਅਗਲਾ ਕਦਮ ਕੀ ਹੋਵੇਗਾ ਤੁਹਾਡਾ?
ਪੁਲਿਸ ਵਾਲੇ ਕੰਮ ਨਹੀਂ ਕਰ ਰਹੇ।
ਕਾਰਵਾਈ ਦੇਖੋ, ਅੱਜ ਇੱਥੇ ਰੌਲਾ ਪਿਆ, ਕੱਲ ਨੂੰ ਪੂਰੇ ਸ਼ਹਿਰ 'ਚ ਪਊਗਾ, ਹਰ ਜਗ੍ਹਾ ਤੇ ਰੌਲਾ ਪਊਗਾ ਅਗਰ ਕਾਰਵਾਈ ਨਾ ਹੋਈ ਤੇ।
ਠੀਕ
ਜਿਹੜੀ ਪੁਲਿਸ ਕਾਰਵਾਈ ਨਹੀਂ, ਕੰਮ ਨਹੀਂ ਕਰਦੀ, ਉਹਨਾਂ ਦਾ ਕੀ ਹੱਲ ਕੀਤਾ ਜਾਊਗਾ?
ਹਾਲ ਤੁਹਾਨੂੰ ਦੱਸ ਤਾਂ ਦਿੱਤਾ, ਉਹ ਹੱਦਬੰਦੀ ਝਾੜਦੀ ਵੀ ਆ ਵੀ ਹੱਦਬੰਦੀ ਸਾਡੀ ਨਹੀਂ, ਉਹਦੀ ਆ, ਉਹਦੀ ਆ। ਜਾਂ ਗਰੀਬ ਬੰਦਾ ਮਰਿਆ ਪਿਆ ਇੱਕ ਪਾਸੇ ਆ, ਇਸ ਟਾਈਮ ਆਪਾਂ ਨੂੰ ਹੱਦਬੰਦੀ ਲੋੜ ਹੈਗੀ ਆ, ਉੱਦਾਂ ਇਨਸਾਨੀਅਤ ਦੀ ਲੋੜ ਆ।
ਬਸ ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਧੰਨਵਾਦ।
ਹਾਂ।
ਉਹਨੇ ਕੋਈ ਕਾਰਵਾਈ ਨਹੀਂ ਕੀਤੀ, ਇਹਦਾ ਮਤਲਬ ਉਹ ਗਰੀਬ ਹੈ, ਉਹ ਪੈਸੇ ਨਹੀਂ ਦੇ ਸਕਦਾ।
ਅੱਛਾ ਜੀ, ਹਾਂਜੀ, ਹੂੰ
ਅੱਜ ਜਿਹੜੀ ਪੁਲਿਸ ਹੈ ਨਾ, ਸਿਰਫ ਉਹ ਕਰਪਸ਼ਨ ਕਰ ਰਹੀ ਹੈ, ਕ੍ਰਾਈਮ ਨੂੰ ਕੰਟਰੋਲ ਨਹੀਂ ਕਰ ਰਹੀ। ਦੇਖਿਆ ਤੁਸੀਂ ਹਾਲ ਕੀ ਹੈ? ਉਹ ਗਰੀਬ ਹੈ ਔਰ ਉਹ ਕੱਲਾ ਕੱਲਾ ਮੁੰਡਾ ਹੈ ਆਪਣੇ ਮਾਪਿਓ ਦਾ। ਅਗਰ ਕੋਈ ਹਾਦਸਾ ਹੋ ਗਿਆ ਤਾਂ ਜ਼ਿੰਮੇਦਾਰ ਕੌਣ ਹੋਊਗਾ, ਇਹ ਦੱਸੋ ਪਹਿਲਾਂ।
ਰੋਜ਼ ਦਾ ਕੰਮ ਹੈ, ਡੇਲੀ ਦਾ ਕੰਮ ਹੈ।
ਭਾਜੀ, ਇੱਕ ਬੰਦਾ, ਗਰੀਬ ਬੰਦਾ ਇੱਥੇ ਰੋਟੀ ਕਮਾਉਣ ਆਂਦਾ, ਉਹਦਾ ਹੱਕ ਖੋਇਆ ਜਾਂਦਾ, ਉਹਦੇ ਦਾਤਾਂ ਮਾਰੀਆਂ ਜਾਂਦੀਆਂ।
ਇੰਨਾ ਰੋਸ ਪ੍ਰਦਰਸ਼ਨ ਹੋ ਰਿਹਾ।
ਕੱਲ ਰਾਤ ਦੀ ਉਹਦੇ ਸੱਟ ਵੱਜੀ ਹੋਈ ਹੈ, ਹੱਲੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਦੋ ਨੰਬਰ ਵਾਲੇ ਐਸਐਚਓ ਆਏ ਆ, ਉਹ ਕਹਿੰਦੇ ਸਾਡਾ ਏਰੀਆ ਲੱਗਦਾ। ਮੋਤੀ ਨਗਰ ਵਾਲੇ ਹੁਣ ਆਏ ਆ, ਉਹ ਕਹਿੰਦੇ ਏਰੀਆ ਸਾਡਾ ਲੱਗਦਾ, ਪਰ ਅਸੀਂ ਮੀਟਿੰਗ 'ਚ ਸੀ। ਅਸੀਂ ਚਾਹੁੰਦੇ ਆ ਕਿ ਜੇ ਪੁਲਿਸ ਪ੍ਰਸ਼ਾਸਨ ਉਹਦੇ ਤੇ ਕਾਰਵਾਈ ਨਹੀਂ ਕਰ ਸਕਦਾ, ਅਸੀਂ ਤਾਂ ਪੁਲਿਸ ਪ੍ਰਸ਼ਾਸਨ ਉੱਤੇ ਕਾਰਵਾਈ ਕਰਾਉਣਾ ਚਾਹੀਦਾ ਆ। ਅਸੀਂ ਪੁੱਛਣਾ ਚਾਹੁੰਦੇ ਕਮਿਸ਼ਨਰ ਸਾਹਿਬ ਨੂੰ, ਇਹ ਤੁਹਾਡਾ ਲੁਧਿਆਣਾ ਲੱਗਦਾ ਕਿ ਨਹੀਂ ਲੱਗਦਾ? ਸ਼ਾਇਦ ਲੁਧਿਆਣਾ ਵੀ ਨਹੀਂ ਲੱਗਦਾ ਇਹ ਭਾਈ, ਜੇ ਲੁਧਿਆਣੇ ਤੋਂ ਬਾਹਰ ਹੈ। ਜਿਹੜੇ ਅਫਸਰ ਨੇ ਕਾਰਵਾਈ ਨਹੀਂ ਕੀਤੀ, ਉਸ ਅਫਸਰ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹਨੂੰ ਪਤਾ ਲੱਗਣਾ ਚਾਹੀਦਾ ਕਿ ਕਾਰਵਾਈ ਕਿੱਦਾਂ ਨਹੀਂ ਕਰੀਦੀ। ਅੱਜ ਜੇ ਬਾਹਰੋਂ ਇਹ ਸਾਰੇ ਸਾਡੇ ਭਰਾ ਪ੍ਰਵਾਸੀ ਵੀਰ ਆਏ ਇੱਥੇ ਪੈਸਾ ਕਮਾਉਣ ਲਈ, ਉਹਨਾਂ ਨਾਲ ਧੱਕਾ ਹੋ ਰਿਹਾ, ਉਹਦਾ ਕਾਰਨ ਕਿ ਉਹ ਗਰੀਬ ਹੈ? ਕਿ ਉਹ ਇਹਨਾਂ ਨੂੰ ਜੇਬਾਂ ਇਹਨਾਂ ਦੀ ਗਰਮ ਨਹੀਂ ਕਰ ਸਕਦੇ? ਉਹਨਾਂ ਦਾ ਇੰਨਾ ਕੁ ਕਸੂਰ ਹੈ? ਉਹਦੇ ਸਦਕੇ ਇਹਨਾਂ ਨੂੰ ਜਿਹੜਾ ਪੰਜਾਬ ਦੇ ਵਿੱਚ ਹੀ ਆਏ ਹੈ, ਇਹ ਸਾਡੇ ਭਰਾ ਇੱਥੇ ਕੁਝ ਕਮਾਉਣ ਆਏ ਹੋਣ ਤੇ ਇਹਨਾਂ ਨਾਲ ਇਦਾਂ ਦਾ ਧੱਕਾ ਹੋ ਰਿਹਾ। ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਫਿਰ ਰੋਜ਼ ਇਨਸੀਡੈਂਟ ਹੋ ਰਿਹਾ, ਰੋਜ਼ ਵੀ ਨਾ ਕੋਈ ਮੋਬਾਈਲ ਖੋਇਆ ਜਾ ਰਿਹਾ ਹੈ, ਕਿਸੇ ਦੇ ਸੱਟ ਮਾਰੀ ਜਾ ਰਹੀ ਹੈ। ਇੱਕ ਪੰਜ ਦਸ ਹਜ਼ਾਰ ਰੁਪਏ ਦੇ ਮੋਬਾਈਲ ਦੇ ਪਿੱਛੇ ਇੱਕ ਬੰਦੇ ਨੂੰ ਮਾਰ ਦਿੱਤਾ ਜਾਂਦਾ।
ਵਿਅਕਤੀ ਨੂੰ ਪੀਜੀਆਈ ਲੈ ਕੇ ਚਲੇ ਗਏ ਕਹਿੰਦੇ।
ਪੀਜੀਆਈ ਲੈ ਕੇ ਗਏ ਆ, ਸੀਰੀਅਸ ਹੈਗਾ। ਦੇਖੋ ਉਹਨੇ ਕਿੰਨੀ ਸੱਟ ਲੱਗੀ ਤੇ ਵੀਡੀਓ ਵੀ ਹੈਗੀ ਉਹਦੀ। ਤੇ ਪੁਲਿਸ ਤਾਂ ਹਾਲੇ ਹੁਣ ਆਈ ਹੈ ਜੀ, ਹੁਣ ਤਾਂ ਅਸੀਂ ਗੱਲ ਕਰਨਾ ਹੀ ਨਹੀਂ ਚਾਹੁੰਦੇ।
ਪੁਲਿਸ ਵੱਲੋਂ ਕੀ ਕਿਹਾ ਗਿਆ ਹੁਣ?
ਅਸੀਂ ਤਾਂ ਕਹਿੰਦੇ ਪਹਿਲਾਂ ਉਹਦੇ ਉੱਤੇ ਜਿਹੜੇ ਮੁਲਾਜ਼ਮ ਨੇ ਕਾਰਵਾਈ ਨਹੀਂ ਕੀਤੀ, ਉਸ ਮੁਲਾਜ਼ਮ ਉੱਤੇ ਪਹਿਲਾਂ ਕਾਰਵਾਈ ਹੋਏਗੀ, ਫਿਰ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਾਂਗੇ।
ਹਾਂਜੀ,
ਉਸ ਤੋਂ ਪਹਿਲਾਂ ਅਸੀਂ ਕਿਸੇ ਨਾਲ ਗੱਲ ਕੋਈ ਨਹੀਂ ਕਰਾਂਗੇ।
ਠੀਕ ਹੈ ਜੀ, ਧੰਨਵਾਦ।
ਮੈਂ ਸਰਬਜੀਤ ਸਿੰਘ ਸਰਹਾਲੀ, ਬਲਾਕ ਪ੍ਰਧਾਨ ਕਾਂਗਰਸ ਕਮੇਟੀ ਸੈਂਟਰਲ ਟੂ। ਸਾਡੀ ਐਸ ਚੀਮਾ ਚੌਂਕ ਦੇ ਥੱਲੇ ਸੱਤ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ, ਬਾਈ ਤਰੀਕ ਤੋਂ ਲੈ ਕੇ ਛੱਬੀ ਅਠਾਈ ਤਰੀਕ ਤੱਕ ਜਿਹੜੇ ਮਜ਼ਦੂਰ ਆ, ਉਹਨਾਂ ਕੋਲੋਂ ਪੈਸੇ ਖੋਹੇ ਜਾਂਦੇ ਆ, ਉਹਨਾਂ ਕੋਲੋਂ ਮੋਬਾਈਲ ਖੋਹੇ ਜਾਂਦੇ ਆ।
ਅੱਛਾ।
ਖਾਲੀ ਪੈਸੇ ਔਰ ਮੋਬਾਈਲ ਹੀ ਨਹੀਂ ਖੋਹੇ ਜਾਂਦੇ, ਉਹਨਾਂ ਦੇ ਉੱਤੇ ਸੱਟਾਂ ਮਾਰੀਆਂ ਜਾਂਦੀਆਂ, ਉਹਨਾਂ ਦੇ ਟੋਕੇ ਮਾਰੇ ਜਾਂਦੇ ਆ।
ਇੱਕ ਮਿੰਟ ਵੀਰੇ ਬਸ।
ਰਾਤ ਵੀ ਸਾਡੇ ਇੱਕ ਮਜ਼ਦੂਰ ਦੇ ਚਾਕੂ ਮਾਰਿਆ, ਬਹੁਤ ਬੁਰਾ ਉਹਦਾ ਹਾਲ ਸੀ। ਅਸੀਂ ਉਹਨੂੰ ਚੱਕ ਕੇ ਸਿਵਲ ਹਸਪੀਟਲ ਲੈ ਕੇ ਗਏ। ਜਦੋਂ ਇਸ ਮਾਮਲੇ 'ਚ ਅਸੀਂ ਪੁਲਿਸ ਨਾਲ ਇਹ ਗੱਲ ਕਰਦੇ ਆ ਤੇ ਉਹ ਕਹਿ ਦਿੰਦੇ ਜੀ ਇਹ ਮੋਤੀ ਨਗਰ ਦਾ ਏਰੀਆ, ਮੋਤੀ ਨਗਰ ਵਾਲੇ ਕਹਿੰਦੇ ਆ ਜੀ ਇਹ ਦੋ ਨੰਬਰ ਡਿਵੀਜ਼ਨ ਦਾ ਏਰੀਆ। ਇਸ ਕਰਕੇ ਅੱਜ ਸਾਰਾ ਹੀ ਸਾਡਾ ਭਾਈਚਾਰਾ, ਸਾਰੇ ਹੀ ਏਰੀਏ ਦੇ ਕੌਂਸਲਰ, ਸਾਡੇ ਸੈਂਟਰਲ ਕੌਂਸਟੀਚੁਐਂਸੀ ਦੇ, ਚਾਹੇ ਕੋਈ ਬੀਜੇਪੀ ਦਾ, ਚਾਹੇ ਕੋਈ ਆਪ ਦਾ, ਚਾਹੇ ਕੋਈ ਕਾਂਗਰਸ ਦਾ, ਸਾਰੇ ਅਸੀਂ ਸਾਂਝੇ ਆ ਇਸ ਮਾਮਲੇ 'ਚ, ਕਿਉਂਕਿ ਭਾਈਚਾਰੇ ਦੀ ਲੜਾਈ ਆ, ਕਿਸੇ ਇੱਕ ਤਬਕੇ ਦੀ ਲੜਾਈ ਨਹੀਂ। ਅੱਜ ਹਿੰਦੂ, ਮੁਸਲਮ, ਸਿੱਖ, ਈਸਾਈ ਜਿੰਨੇ ਇੱਥੇ ਕਮਾ ਕੇ ਖਾਣ ਆਏ ਆ, ਉਹ ਸਾਰੇ ਇਕੱਠੇ ਆ। ਔਰ ਸਰਕਾਰ ਕੋਲੋਂ ਇਸ ਗੱਲ ਦੀ ਅੱਜ ਆਸ ਕਰਦੇ ਆ ਕਿ ਇਹ ਜਿਹੜੀ ਅੱਜ ਪਬਲਿਕ ਸੜਕਾਂ ਤੇ ਆਈ ਆ, ਇਹ ਪੂਰੇ ਪੰਜਾਬ 'ਚ ਇਦਾਂ ਦੇ ਹਾਲਾਤ ਨਾ ਬਣਨ। ਇਹਨਾਂ ਜਿਹੜੇ ਗੁੰਡਾ ਗੰਸੀ ਗੱਡੀ ਵਾਲੇ ਅੰਸ ਆ, ਉਹਨਾਂ ਉੱਤੇ ਨਕੇਲ ਪਾਈ ਜਾਵੇ, ਉਹਨਾਂ ਨੂੰ ਰੋਕਿਆ ਜਾਵੇ, ਤਾਂ ਕਿ ਜਿਹੜੀ ਦਿਹਾੜੀ ਕਮਾ ਕੇ ਆਪਣਾ ਪਰਿਵਾਰ ਪਾਲਦੇ ਆ, ਉਹਨਾਂ ਦੇ ਕੋਈ ਮੰਦਭਾਗੀ ਜਾਂ ਮਾੜੀ ਘਟਨਾ ਉਹਨਾਂ ਨਾਲ ਨਾ ਵਾਪਰੇ।
ਪੁਲਿਸ ਨੂੰ ਜੀ ਕੰਪਲੇਂਟਾਂ ਪਹਿਲਾਂ ਵੀ ਕਈ ਵਾਰ ਦਿੱਤੀਆਂ।
ਪੰਦਰਾਂ ਦਿਨ ਪਹਿਲਾਂ ਆਹ ਖੋਹ ਹੋਈ ਆ ਜੀ, ਆਹ ਦੇਖੋ ਆਪਣੇ ਕੋਲ ਮੂਵੀ ਆ।
ਸਾਡੀਆਂ ਪੰਦਰਾਂ ਦਿਨ ਪਹਿਲਾਂ ਵੀ, ਪੰਦਰਾਂ ਦਿਨ ਪਹਿਲਾਂ, ਇਹ ਹਰ ਪੰਦਰਾਂ ਦਿਨ, ਦਸ ਦਿਨ, ਵੀਹ ਦਿਨ ਬਾਅਦ ਇੱਥੇ ਕੋਈ ਨਾ ਕੋਈ ਵਾਕਿਆ ਹੁੰਦਾ ਔਰ ਹਰ ਵਾਰ ਇਸੇ ਚੀਜ਼ ਦੀ ਪ੍ਰੋਬਲਮ ਹੁੰਦੀ ਆ। ਇਸ ਕਰਕੇ ਅੱਜ ਭਾਈਚਾਰਾ ਇਕੱਠਾ ਹੋ ਕੇ ਸੜਕ ਤੇ ਆਇਆ। ਤੇ
ਕੀ ਲੱਗ- ਕੀ ਲੱਗਦਾ ਹੈ ਕਿਹਦੀ ਸ਼ਹਿ ਤੇ ਹੋ ਰਿਹਾ ਵੀ ਕਿਉਂ ਨਹੀਂ ਕਾਰਵਾਈ ਹੋ ਰਹੀ?
ਜਿਹੜੇ ਗੁੰਡਾ ਅਨਸਰ ਆ ਜੀ, ਉਹ ਕਿਹਦੇ ਆ? ਉਹ ਕਿਸੇ ਦੇ ਨਹੀਂ, ਉਹ ਤਾਂ ਨਸ਼ੇ ਦੇ ਆ। ਉਹਨਾਂ ਨੇ ਖੋਹ ਕਰਨੀ ਆ, ਨਸ਼ਾ ਕਰ ਲੈਣਾ ਵਾ। ਉਹਨਾਂ ਨੂੰ ਤਾਂ ਐਡਮਿਨਿਸਟ੍ਰੇਸ਼ਨ ਦੀ, ਪੁਲਿਸ ਡਿਪਾਰਟਮੈਂਟ ਦੀ ਇਹ ਡਿਊਟੀ ਆ, ਇਹ ਡਿਊਟੀ ਆ ਕਿ ਉਹਨਾਂ ਲੋਕਾਂ ਨੂੰ ਠੱਲ ਪਾਵੇ ਜਿਹੜੇ ਵਿਚਾਰੇ ਸ਼ਰੀਫ ਲੋਕ ਆ।
ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਆ ਜੀ, ਉਹ ਬੰਦਿਆਂ ਦੀ ਤਲਾਸ਼ ਕੀਤੀ ਜਾਵੇ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜਾਂ ਆ ਕੇ ਦੇਖਦੇ ਆ, ਦੱਸਦੇ ਆ।
ਸਰ, ਕੀ ਮਾਮਲਾ ਪੂਰਾ ਨਾਲ ਹੀ ਆ? ਅੱਛਾ।